ਆਹ ਗਲੀਆਂ 'ਚ ਤਾਂ ਖੇਡਿਆ ਸੀ ਉਹ, ਹੈਂ? ਇਹ ਗਲੀਆਂ ਹੁਣ ਮੈਨੂੰ ਦੇਖ ਦੇਖ ਮੈਨੂੰ ਖਾਂਦੀਆਂ ਨੇ ਵੱਢ ਵੱਢ। ਇਹ ਗਲੀਆਂ 'ਚ ਖੇਡਦਾ ਹੁੰਦਾ ਤੀ, ਇਹ ਗਲੀਆਂ 'ਚ ਖੇਡਦਾ ਹੁੰਦਾ ਤੀ। ਹਾਂ, ਖੇਡਦਾ ਹੁੰਦਾ ਤੀ ਉਰੇ। ਹੁਣ ਮੇਰੇ ਯਾਦ ਆਉਂਦਾ, ਮੇਰੇ ਯਾਦ ਆ ਰਿਹਾ। ਵੇ ਫੋਨ ਕਰ ਲਾ, ਕਰ ਲਾ ਪੁੱਤ, ਕਰ ਲਾ। ਸੇਮੀ, ਕਰ ਲਾ ਫੋਨ, ਕਰ ਲਾ। ਕਰੂਗਾ, ਕਰੂਗਾ, ਮੈਨੂੰ ਭਰੋਸਾ। ਕਰੂਗਾ, ਜ਼ਰੂਰ ਕਰੂਗਾ ਫੋਨ ਉਹ। ਕਰੂਗਾ ਫੋਨ, ਕਰੂਗਾ, ਕਰੂਗਾ, ਫੋਨ ਕਰੂਗਾ।
ਮਰ ਜਾ, ਲੈ ਤਾਂ ਕਮਲਪ੍ਰੀਤ ਦੀ ਮੰਮੀ ਬੈਠੀ ਆ। ਕੀ ਵਿਚਾਰੀ ਦੇ ਮਾੜੇ ਕਰਮ ਉਘੜੇ ਆਏ। ਚੰਗਾ ਮੁੰਡਾ ਪੈਸਾ ਲਾ ਕੇ ਬਾਹਰ
ਨਹੀਂ, ਕਰੂਗਾ ਫੋਨ ਭੈਣੇ, ਕਰੂਗਾ ਫੋਨ।
ਲੈ ਖੜੀ ਹੋ।
ਕਰੂਗਾ ਫੋਨ ਮੁੰਡਾ, ਫੋਨ ਆਊਗਾ।
ਖੜੀ ਹੋ, ਹਾਂ।
ਉਹਦਾ ਫੋਨ ਆਊਗਾ।
ਫੋਨ ਆਊਗਾ ਭੈਣੇ, ਘਰੇ ਗੱਲ ਘਰੇ ਗੱਲ
ਨਹੀਂ, ਉਹਦਾ ਫੋਨ ਆਊਗਾ ਭੈਣੇ।
ਭੈਣੇ ਨੂੰ?
ਨਹੀਂ, ਵਿਚਾਰੀ ਦੇ ਦਿਮਾਗ 'ਤੇ ਟੈਨਸ਼ਨ ਪੈ ਰਹੀ ਤੇ ਮੁੰਡਾ ਬਾਹਰੇ ਮੁੰਡਾ ਹੁਣ ਫੋਨ ਵੀ ਕਰਨੋਂ
ਮੇਰਾ ਮੁੰਡਾ ਫੋਨ ਕਰੂਗਾ, ਉਹੀ ਕਰੀ ਉਹੀ ਕਾਹਤੋਂ ਕਰੀ ਜਾਂਦੇ ਹੋ? ਮੇਰਾ ਮੁੰਡਾ ਫੋਨ ਕਰੂਗਾ, ਤੁਹਾਨੂੰ ਮੈਂ
ਜਿੰਦਾ ਲਾ ਕੇ ਰੱਖਦੀ ਤੇ ਅੱਜ ਪਤਾ ਨਹੀਂ ਉਹ ਕੋਈ ਕੰਮ ਧੰਦਾ ਕਰਨ ਲੱਗ ਗਈ ਵਿਚਾਰੀ। ਲੈ ਧੁੱਪੇ ਬੈਠੇ, ਲੈ ਇਹਨੂੰ ਠਾਲ, ਅੰਦਰ ਬਿਠਾਈਏ।
ਲੈ ਚੱਲ ਭੈਣੇ।
ਲੈ ਖੜੀ ਹੋ ਭੈਣੇ, ਫੋਨ
ਨਾ, ਮੈਂ ਉਰੇ ਫੋਨ ਆਊਗਾ ਮੇਰੇ ਮੁੰਡੇ ਦਾ।
ਘਰੇ ਆਊਗਾ।
ਫੋਨ ਆਊਗਾ, ਮੈਂ ਤੈਨੂੰ ਕਹਿ ਨਹੀਂ ਆਊਗਾ, ਉਰੇ ਆਊਗਾ, ਉਰੇ, ਉਰੇ ਆਊਗਾ।
ਹਾਂ, ਘਰੇ ਆਊਗਾ ਫੋਨ, ਆਪਾਂ ਘਰੇ ਚੱਲ, ਆਪਾਂ ਗੱਲ
ਇੱਥੇ ਆਊਗਾ, ਇੱਥੇ।
ਹਾਂ, ਚੱਲ ਭੈਣੇ, ਖੜੀ ਹੋ।
ਕੋਈ ਨਾ, ਲੈ ਖੜੀ ਹੋ।
ਨਾ, ਨਾ।
ਖੜੀ ਹੋ ਜਾ।
ਓਏ, ਫੋਨ ਆਊਗਾ, ਆਪਾਂ ਗੱਲ ਕਰਾਂਗੇ ਫਿਰ।
ਲੈ, ਕਿੱਥੇ ਆਊਗਾ?
ਆ ਜਾ। ਘਰੇ ਚੱਲ ਹੋਰ।
ਘਰੇ ਚੱਲ।
ਬੇਬੇ ਨੂੰ ਪਾਣੀ ਦੇ ਕੇ ਆਉਣੀ ਆ, ਦਵਾਈ ਵੀ ਦੇਣੀ ਆ। ਲੈ, ਮੰਜਾ ਤਾਂ ਖਾਲੀ ਪਿਆ ਹੋਇਆ। ਹਾਏ ਮੈਂ ਮਰ ਜਾਂ। ਲੈ, ਹਾਏ ਮੈਂ ਬਾਹਰ ਤਾਂ ਖੁੱਲਿਆ ਪਿਆ। ਬੁੜੀ ਕਿੱਧਰ ਭੱਗ ਗਈ? ਜਾਂ ਬੁੜੀ ਤਾਂ ਪਤਾ ਨਹੀਂ ਕਿੱਧਰ ਲੰਘ ਗਈ। ਹਾਏ ਮੇਰੀ ਮੰਮੀ ਪਤਾ ਨਹੀਂ ਕਿੱਧਰ ਭੱਗ ਗਈ। ਨਹੀਂ ਮਾਸੀ, ਇਹ ਕਿੱਥੋਂ ਲੱਭੀ ਮੇਰੀ ਮੰਮੀ?
ਚਲੋ।
ਮੰਮੀ ਨੂੰ ਪਤਾ ਨਹੀਂ ਕਿੱਥੋਂ ਲੈ ਮਾਸੀ, ਬਾਬਾ ਸ਼ੁਕਰ ਹੈ ਤੁਸੀਂ ਤਾਂ ਲੱਭ ਲਿਆਂਦਾ।
ਫੋਨ ਤਾਂ ਆਊਗਾ।
ਨਹੀਂ, ਇਹ ਤਾਂ ਧੁੱਪੇ ਬੈਠੀ ਦੀ ਪੁੱਤ।
ਗੌਰ ਰੱਖਿਆ ਕਰ ਪੁੱਤ ਇਹਦੀ।
ਮੈਂ ਤਾਂ ਹਜੇ ਕੋਠੇ ਤੇ ਕੱਪੜੇ ਚੁੱਕਣੇ। ਹਾਏ ਮੈਂ ਤਾਂ ਮਾਸੀ ਹਜੇ ਇੱਕ ਮਿੰਟ ਵੀ ਨਹੀਂ ਛੱਡਦੀ ਹੈਗੀ। ਇਹ ਹੱਥਾਂ ਚੋਂ ਨਿਕਲ ਜਾਂਦੀ ਮੇਰੇ। ਹੋਰ ਮੈਂ ਤਾਂ ਹਜੇ ਪਿੰਡ ਚ ਕੱਪੜੇ ਸੁੱਕਣੇ ਪਾਉਣ ਗਈ ਸੀ, ਮੈਂ ਕਿਹਾ ਚਲ ਇੱਥੇ ਬੈਠੀ ਆ, ਪਾਣੀ ਦੀ ਘੁੱਟ ਲਵਾ ਇਹ ਤਾਂ ਏਦਾਂ ਹੀ ਆ, ਕਈ ਸਾਲ ਹੋ ਗਏ ਇਹਨੂੰ ਤਾਂ ਆਪਾਂ।
ਗਿਆ ਇਹਨੂੰ?
ਹੈ ਨੀ ਮੰਮੀ, ਹੁਣ ਠੀਕ ਆ ਤੂੰ?
ਹੈਂ?
ਠੀਕ ਆ?
ਠੀਕ ਆ ਮੈਂ ਤਾਂ।
ਚੱਲ ਠੀਕ ਆ।
ਆਹੋ, ਕੰਮ ਕਰ ਆਪਦਾ।
ਮਾਸੀ, ਤੁਸੀਂ ਬੈਠ ਜਾਓ, ਮੈਂ ਪਾਣੀ ਲੈ ਕੇ ਆਉਣੀ ਆ।
ਕੋਈ ਨਾ, ਬੈਠੇ ਪੁੱਤ। ਲੈ ਭੈਣੇ, ਇਹ ਤਾਂ ਬਾਹਲੀ ਓ ਐ ਹੋ ਰਹੀ।
ਹੋਰ ਦੇਖੀ ਕਿੰਨਾ ਕੰਮ
ਕੌਣ ਹੋ ਤੁਸੀਂ? ਤੁਸੀਂ ਕੌਣ ਹੋ?
ਹੈ ਨਾ?
ਹੋਰ
ਜੇ ਮੁੰਡਾ ਚੰਗੇ ਵਾਸਤੇ ਬਾਹਰੇ ਭੇਜਿਆ।
ਕੌਣ ਹੋ ਤੁਸੀਂ? ਤੁਸੀਂ ਕੌਣ ਹੋ?
ਕੰਮ ਕਰਦੀ ਨਹੀਂ ਥੱਕਦੀ।
ਚੰਗਾ ਕੰਮ ਕਰਦੀ ਮੁੰਡਾ ਬਾਹਰੇ ਵਗ ਗਿਆ, ਚੱਲ ਹਨਾ, ਵਧੀਆ।
ਕੌਣ ਹੋ ਕੌਣ ਹੋ ਤੁਸੀਂ?
ਵਿਚਾਰੀ ਸੌ ਬੌਲਿਆਂ ਦੀ ਬੌਲੀ।
ਇਹ ਤਾਂ ਸੌ ਬੌਲਿਆਂ ਦੀ ਬੌਲੀ ਹੈਂ?
ਕੌਣ ਹੋ ਤੁਸੀਂ? ਹੈਂ? ਕੌਣ ਹੋ ਤੁਸੀਂ?
ਵਿਚਾਰੀ ਕੀ ਉਹ ਕਰੇ, ਦੱਸ।
ਲੈ ਮਾਸੀ, ਪਾਣੀ ਪੀ ਲਓ।
ਕੋਈ ਨਾ ਪੁੱਤ, ਪਾਣੀ ਪੀ ਲੈ।
ਇਹਨੂੰ ਤੇਰੀ ਮਾਂ ਨੂੰ ਪਿਆ ਪੁੱਤ ਪਾਣੀ।
ਨਾ, ਮੈਂ ਨਹੀਂ ਪੀਂਦੀ ਪਾਣੀ ਪੂਣੀ।
ਨਾ, ਲੈ ਪੀ ਲੈ।
ਨਾ, ਨਾ।
ਲੈ ਥੋੜਾ ਜਿਹਾ।
ਮੈਂ ਨਹੀਂ ਪੀਂਦੀ।
ਥੋੜਾ ਜਿਹਾ ਪੀ।
ਕਰਦੀ ਆ।
ਥੋੜਾ ਜਿਹਾ ਪੀ ਲੈ।
ਮੈਂ ਨੀ ਪਾਣੀ ਪੀਂਦੀ।
ਕਮਲ ਪੁੱਤ ਨੂੰ ਦਵਾਈ ਦਵੂਈ ਦਵਾ ਦੇ ਚੱਜ ਦੀ ਤੂੰ।
ਇਹਨੂੰ ਦਵਾਉਣੀ ਆ ਦਵਾਈ, ਇਹਦੇ ਤੇ ਕੋਈ ਅਸਰ ਨਹੀਂ ਕਰਦਾ ਮਾਸੀ, ਹੁਣ ਕੀ ਕਰਾਂ ਮੈਂ?
ਯਾਦ ਮੈਨੂੰ ਉਹਦੀ ਆਉਂਦੀ ਆ, ਹੇਮੀ ਦੀ।
ਪੁੱਤ।
ਹੇਮੀ ਦੀ ਤਾਂ ਯਾਦ ਆਉਂਦੀ ਆ।
ਆਊਗਾ ਬੜੇ ਸੇਮੀ ਆਊਗਾ।
ਨਹੀਂ, ਉਹ ਆਉਣ ਵਾਲਾ ਹੋਵੇ, ਫੋਨ ਕਰੇ।
ਕਰੂ।
ਫੋਨ ਦੀ ਉਡੀਕ 'ਚ ਬੈਠੀ ਆ ਮੈਂ।
ਕਰਿਆ ਤੀ ਉਹਨੇ, ਆਊਗਾ ਉਹ।
ਮੈਨੂੰ ਫੋਨ ਕਰ ਲੇ ਉਹ।
ਕਰੂਗਾ ਫੋਨ, ਤੇਰੇ ਨਾਲ ਗੱਲ ਕਰੂਗਾ।
ਆਹੋ।
ਸਾਡੇ ਮੁੰਡੇ ਨਾਲ ਗੱਲ ਕਰੀ ਤੀ ਉਹਨੇ।
ਕਰੀ ਆ।
ਦਵਾਈ
ਕਹਿੰਦਾ ਮੇਰੀ ਮਾਂ ਦਾ ਖਿਆਲ ਰੱਖਿਆ।
ਬਹੁਤ ਦਵਾਈ ਦਵਾਈ ਮਾਸੀ, ਮੈਂ ਤਾਂ ਦਵਾਈ
ਦਵਾਈ ਨੂੰ ਮੈਨੂੰ ਕੀ ਹੋਇਆ?
ਕਮਲਪ੍ਰੀਤ।
ਨਹੀਂ, ਮੈਨੂੰ ਨਹੀਂ ਹੋਇਆ ਕੁਛ।
ਪੁੱਤ ਤੂੰ ਬਾਹਰ ਨਾ ਖੁੱਲ੍ਹਾ ਛੱਡਿਆ ਕਰ।
ਮੈਂ ਤਾਂ ਬਿੰਦ ਝੱਟ ਖੋਲਿਆ ਸੀ, ਮੇਰੇ ਤਾਂ ਖਿਆਲ ਭੁੱਲ ਗਏ ਨੇ, ਬੋਲੀ ਕਰ ਰੱਖਿਆ ਮੈਨੂੰ ਤਾਂ।
ਨਾ ਦਵਾਈ ਦਵਾ।
ਅਸੀਂ ਤਾਂ ਇੱਧਰ ਕੰਮ ਜਾਂਦੀਆਂ ਤੀਆਂ, ਧੁੱਪੇ ਬੈਠੀ ਸੀ ਪੁੱਤ, ਮੈਂ ਤਾਂ ਇਹਦਾ ਬੋਲ ਸੁਣ ਕੇ ਆਈ, ਇੱਥੇ ਬੈਠੀ ਧੁੱਪੇ, ਮੇਰੇ ਬੋਲ ਸੁਣ ਕੇ ਆ, ਤੇਰੀ ਮਾਸੀ ਆ ਗਈ, ਮਸਾਂ ਉਠਾ ਕੇ ਲਿਆਂਦੀ।
ਮੈਂ ਤਾਂ ਇੱਥੇ ਭਾਲ ਭਾਲ ਕੇ ਮੈਂ ਤਾਂ ਆਇਆ ਅੱਧੀ ਹੋ ਗਈ।
ਮੈਂ ਫੋਨ ਸੁਣਦੀ ਸੀ।
ਇਹ ਤਾਂ ਜਵਾਕਾਂ ਵਾਂਗੂ ਸਾਂਭਣੀ ਪੈਂਦੀ ਆ, ਕੀ ਕਰੀਏ ਹੁਣ?
ਉਹਦੇ ਫੋਨ ਆਉਣਾ ਸੀ। ਧੁੱਪੇ ਬੈਠੀ ਸੀ, ਧੁੱਪੇ ਬੈਠੀ ਸੀ ਉੱਥੇ, ਮੈਂ ਫੋਨ ਸੁਣਦੀ ਸੀ।
ਪੁੱਤ ਇਹਦੇ ਤਾਂ ਹੁਣ ਬੱਸ ਦੀ ਗੱਲ।
ਫੋਨ ਸੁਣਦੀ ਸੀ ਮੈਂ ਉੱਥੇ, ਧੁੱਪੇ ਕਾਹਨੂੰ ਬੈਠੀ ਸੀ? ਛਾਂ।
ਇਹ ਤਾਂ ਹੈਗੀ ਹੈਗੀ ਬੋਲੀ, ਨਾਲ ਮੈਨੂੰ ਵੀ ਕਰ ਦੂਗੀ, 6 ਸਾਲ ਹੋ ਗਏ।
ਮੇਰੀ ਗੱਲ ਸੁਣ ਪੁੱਤ, ਇਹ ਤਾਂ ਹੁਣ ਤੈਨੂੰ ਇਹ ਸਾਂਭਣੀ ਪਊ।
ਛਾਵੇਂ ਬੈਠੀ ਸੀ ਮੈਂ, ਧੁੱਪੇ ਥੋੜਾ ਸੀ, ਮੈਂ ਤਾਂ ਫੋਨ
ਦੱਸ ਹੁਣ ਇਹਨੂੰ ਤਾਂ ਤੇਰੇ ਹੀ ਸਹਾਰਾ ਰਹਿ ਗਿਆ।
ਹਾਂ।
ਜਦੋਂ ਉਹ ਬਾਹਰੋਂ ਆਊਗਾ, ਫੋਨ ਕਰੂਗਾ।
ਪਤਾ ਨਹੀਂ ਰੱਬ ਕਦੋਂ ਮਿਹਰ ਕਰੂਗਾ। ਇੱਕ ਤਾਂ ਉਹ ਬੈਠਾ ਨੇ ਕੁੱਤਾ ਬਾਹਰ, ਨਾ ਤਾਂ ਉਂਗ ਸੰਗ ਲੱਗੀ ਹੈਗੀ ਹੈ।
ਕੋਈ ਨਾ ਤੁਸੀਂ ਮੇਰੀ ਗੱਲ ਸੁਣ ਪੁੱਤ, ਤੂੰ ਗੁਰੂ ਘਰ ਜਾਇਆ ਕਰ ਲੈ ਕੇ, ਉੱਥੋਂ ਠੀਕ ਹੋ ਜੂਗੀ ਇਹ।
ਲੈ
ਨਾਲੇ ਦਵਾਈ ਦਵਾ ਦੇ, ਨਾਲ ਗੁਰੂ ਘਰ ਵਗ ਜਿਆ ਕਰੋ, ਫੇਰ ਠੀਕ ਹੋ
ਕਿੱਥੇ, ਉੱਥੇ ਭੱਜ ਜਾਂਦੀ ਆ, ਹੱਥੇ ਨਹੀਂ ਆਉਂਦੀ।
ਨਾ ਕੋਈ ਨਾ ਪੁੱਤ, ਅਸੀਂ ਵਗ ਚੱਲਿਆ ਕਰਾਂਗੇ ਨਾਲ ਤੇਰੇ।
ਦਵਾ ਲਿਆਵਾਂਗੇ ਦਵਾਈ, ਨਾਲ ਵਗ ਜਾਂਗੇ ਤੇਰੇ।
ਵਗ ਜਾਂਗੇ ਅਸੀਂ ਉੱਥੋਂ।
ਤੂੰ ਕੱਲੀ ਕੀ ਕਰੇਂਗੀ?
ਹੁਣ ਕੀ ਕਰੀਏ ਇਹਦਾ ਇਲਾਜ ਬਸ?
ਕੋਈ ਨਾ ਪੁੱਤ, ਇਹ ਤਾਂ ਹੁਣ ਤੈਨੂੰ ਸਾਂਭਣੀ ਓ ਪਊਗੀ ਫਿਰ।
ਮੈਂ ਤਾਂ ਇਹੀ ਆ ਕਲੇਸ਼, ਉਹਦਾ ਆ ਗਿਆ ਸ਼ੁਕਰ ਕਿਤੇ ਮੇਰੀ ਜਾਨ ਛੁੱਟੂਗੀ।
ਤੇਰੇ ਬਸ ਕੋਈ ਨਾ, ਆ ਜਾਊਗਾ। ਤੁਸੀਂ ਹੌਸਲਾ ਰੱਖੋ।
ਐਂ ਕਹਿੰਦੇ ਹੁੰਦੇ ਪੁੱਤ, ਜੇ ਠੀਕ ਹੋਏ ਸਗੋਂ ਤੈਨੂੰ ਸਹਾਰਾ ਹੋ ਜਾਊਗਾ ਇਹਦਾ।
ਮੈਂ ਤਾਂ ਬਹੁਤ ਚਾਰੇ ਲਾ
ਆਥਣੇ ਮੈਂ ਗੁਰਦੁਆਰੇ ਜਾਣੀ ਹੁੰਨੀ, ਆਪਾਂ ਇਹਨੂੰ ਗੁਰਦੁਆਰੇ ਲੈ ਕੇ ਚੱਲਾਂਗੇ। ਤੂੰ ਨਮਾ ਲੈ ਇਹਨੂੰ ਵਧੀਆ ਬਣਾ।
ਠੀਕ ਆ ਮਾਸੀ। ਬੈਠ ਜਾ ਮਾਸੀ, ਚਾਹ ਬਣਾਉਣੀ ਆ।
ਕੋਈ ਨਾ ਪੁੱਤ।
ਨਾ ਬਸ ਪੁੱਤ।
ਤੁਹਾਡੀ ਬੜੀ ਮਿਹਰਬਾਨੀ ਆ, ਤੁਸੀਂ ਇਹਨੂੰ ਛੱਡ ਗਈਆਂ, ਮੈਂ ਤਾਂ ਪਤਾ ਨਹੀਂ ਕਿੱਥੇ ਕਿੱਥੇ ਲੱਭਦੀ ਫਿਰਦੀ ਆ ਇਹਨੂੰ।
ਨਾ ਕੋਈ ਨਾ ਪੁੱਤ, ਕੋਈ ਨਾ।
ਇਹਨੂੰ ਚਾਹ ਕਰਕੇ ਪਿਆ ਦੇ, ਨਵਾ ਲੈ, ਆਥਣੇ ਆਪਾਂ ਇਹਨੂੰ ਗੁਰਦੁਆਰੇ ਲੈ ਕੇ ਚੱਲਾਂਗੇ।
ਠੀਕ ਆ।
ਅਸੀਂ ਤੇਰੇ ਨਾਲ ਆ ਪੁੱਤ, ਤੂੰ ਕੱਲੀ ਨਾ ਸਮਝੀਂ ਆਪਦੇ ਆਪ ਨੂੰ, ਚੰਗਾ?
ਠੀਕ ਆ।
ਜੋ ਲੋੜ ਹੁੰਦੀ ਸਾਨੂੰ ਬੋਲ ਮਾਰ ਲਿਆ।
ਬੈਠ ਜਾਂਦੀ ਚੋ, ਚਾਹ ਦੀ ਘੁੱਟ ਘੁੱਟ ਪੀ ਲੈਂਦੀ ਆ।
ਆਪਾਂ ਰਲ ਮਿਲ ਕੇ ਸਾਂਭਾਂਗੇ ਇਹਨੂੰ, ਠੀਕ ਹੋ ਜੂਗੀ, ਕੋਈ ਨਾ।
ਠੀਕ ਆ, ਚਾਹ ਦੀ ਘੁੱਟ ਘੁੱਟ ਪੀ ਲੈਂਦੀ ਆ।
ਨਾ ਬਸ ਪੁੱਤ, ਜਿਉਂਦੀ ਰਹਿ।
ਠੀਕ ਆ। ਬੇਬੇ, ਰੋਟੀ ਦੇ ਮਾਂ।
ਨਾ, ਮੈਂ ਨਹੀਂ ਖਾਂਦੀ ਰੋਟੀ।
ਦਵਾਈ ਲੈ ਲੈ।
ਫੋਨ ਆਊਗਾ, ਫੋਨ।
ਫੋਨ ਨਹੀਂ ਆਉਂਦਾ ਹੁੰਦਾ।
ਲੈ ਭੈਣੇ, ਇਹਨੂੰ ਤਾਂ ਜਵਾਕੜੀ ਨੂੰ ਬਹੁਤ ਔਖਾ।
ਬਾਹਲਾ ਔਖਾ ਹੈ, ਇੱਕ ਤਾਂ ਉਹ ਨਹੀਂ ਫੋਨ ਕਰਦਾ ਹੈਗਾ ਹੈ, ਉਹ ਦੁੱਖ ਢਿੱਡ ਚ ਲਈ ਫਿਰਦੀ ਹੈ ਨਿਆਣੀ, ਕੀ ਕਰੇ, ਇਹਨੂੰ ਦੇਖ ਦੇਖ ਇਹ ਬੌਲੀ ਹੋ ਗਈ ਹੈ।
ਹੋਰ ਧੰਦੇ ਕਰੇ ਕਿ ਇਹਨੂੰ ਹੀ ਇਹਦੇ ਚ ਨਿਗਾਹ ਰੱਖੇ ਸਾਰਾ ਦਿਨ ਉਹ।
ਹੁਣ ਜਵਾਕੜੀ ਕੱਪੜੇ ਪਾਉਣ ਲੱਗ ਗਈ, 2 ਮਿੰਟ ਕੋਠੇ ਤੇ ਬਾਹਰ ਖੁੱਲ੍ਹਾ ਰਹਿ ਗਿਆ, ਲੈ ਉੱਥੇ ਵਗ ਗਈ, ਜੇ ਆਪਾਂ ਨਾ ਦੇਖਦੀਆਂ ਹੈ, ਕੀ ਪਤਾ ਕਿੱਧਰ ਵਗ ਜਾਂਦੀ।
ਬਾਹਲੀ ਔਖਾ ਹੁੰਦਾ ਵਿਚਾਰੀ ਨੂੰ। ਲੈ ਭੈਣੇ, ਚੱਲਦੀ ਆ।
ਛੱਡ ਦੇ ਤੂੰ।
ਫੋਨ ਆਊਗਾ।
ਆਊਗਾ ਨਾ ਇੱਥੇ ਫੋਨ ਆਊਗਾ, ਉਹ ਨਹੀਂ ਆਉਂਦਾ ਹੁੰਦਾ ਹੈਗਾ।
ਤੈਨੂੰ ਕਰਦਾ ਹੁੰਦਾ ਫੋਨ? ਤੈਨੂੰ ਕਰਦਾ ਹੁੰਦਾ?
ਕਿੱਥੇ ਕਰਦਾ ਹੈਗਾ?
ਫਿਰ ਤਾਂ ਹੀ ਤਾਂ ਮੈਂ ਪਾਗਲ ਹੋ ਰਹੀ ਹਾਂ।
ਜਦੋਂ ਵਿਆਹ ਕਰਾਇਆ ਸੀ, ਮੈਂ ਤਾਂ ਉਦੋਂ ਹੀ ਦੇਖਿਆ, ਉਦੋਂ ਬਾਅਦ ਦੇਖਿਆ ਨਹੀਂ ਹੈਗਾ।
ਮੇਰੇ ਕੋਲੇ ਕਰੂਗਾ ਫੋਨ, ਮੈਨੂੰ ਉਹ ਤੇ ਭਰੋਸਾ ਹੈ।
ਉਲਟਾ ਮੈਨੂੰ ਫਸਾਤਾ।
ਕਰੂਗਾ ਫੋਨ, ਹਾਂ।
ਉਲਟਾ ਮੈਨੂੰ ਫਸਾਤਾ ਹੁਣ ਤੂੰ। ਆ ਪੈ ਜਾ ਹੈਗੀ ਹੁਣ ਤੂੰ। ਪੈ ਜਾ। ਇੱਧਰ ਪੈ ਜਾ ਹੈਗੀ। ਪੈ ਜਾ, ਪੈ ਜਾ। ਮੈਂ ਬਾਹਰ ਲਾ ਕੇ ਆਉਣੀ ਆ, ਇਹਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਫਰਾਰ ਹੋ ਜਾਂਦੀ।
ਫੋਨ ਬਣਾ ਖੋਹ ਲੈ ਇਹ ਪਾਗਲ ਜੀ। ਮੈਂ ਫੋਨ ਸੁਣਨਾ। ਲੈ, ਫੋਨ ਲੁਕੋ ਲਾਂ। ਸੇਮੀ, ਸੇਮੀ, ਫੋਨ ਕਰ ਲਾ, ਕਰ ਲਾ ਪੁੱਤ, ਫੋਨ ਕਰ ਲਾ, ਫੋਨ ਕਰ ਲੈ।
ਹਾਏ ਨੀ, ਇਹਨੂੰ ਕੀ ਹੋ ਰਿਹਾ?
ਫੋਨ ਕਰ ਲੈ।
ਬੇਬੇ, ਕੀ ਹੋ ਗਿਆ?
ਕੁਛ ਨਹੀਂ ਹੋਇਆ, ਤੂੰ ਪੈ ਜਾ।
ਸੁੱਤੀ ਪਈ ਬੋਲੀ ਜਾਊਗੀ, ਅੱਧਾ ਦਿਮਾਗ ਮੇਰਾ ਖਾਈ ਜਾਊਗੀ।
ਪੈ ਜਾ, ਪੈ ਜਾ, ਪੈ ਜਾ।
ਨਾ ਰਾਤ ਕਰਦੀ ਹੈ।
ਪੈ ਜਾ, ਪੈ ਜਾ। ਪੈ ਜਾ, ਪੈ ਜਾ।
ਇਹ ਤਾਂ ਗਲਾਸ ਸਿੱਟੀ ਜਾਊਗੀ।
ਪੈ ਜਾ, ਪੈ ਜਾ, ਵਗ ਜਾ। ਫੋਨ ਆਊਗਾ ਉਹਦਾ, ਸੇਮੀ ਫੋਨ ਕਰੂਗਾ।
ਐਵੇਂ ਤੇਰਾ ਸੇਮੂ ਕਿੱਥੇ ਆਊਗਾ?
ਆਹੋ।
ਬੈਠਾ ਹੋਊਗਾ ਕਿਤੇ ਖੁੰਝੇ ਲੱਗ ਕੇ।
ਹੋਰ ਕਰੂਗਾ ਫੋਨ। ਤੂੰ ਤਾਂ ਬੋਲੀ ਜਾਂਦੀ ਹੁੰਦੀ ਆ। ਫੋਨ ਤਾਂ ਪਤਾ ਉਹਦੇ ਯਾਦ ਨਹੀਂ ਆਈ ਹੋਣੀ, ਉੱਥੇ ਭੁੱਲ ਗਿਆ।
ਟਿਕ ਜਾ, ਟਿਕ ਜਾ ਹੈਗੀ। ਪੈ ਜਾ। ਦਿਮਾਗ ਖਾ ਲਿਆ ਤੂੰ।
ਪੈ ਗਈ, ਪੈ ਗਈ, ਪੈ ਗਈ, ਪੈ ਜਾ।
ਠੀਕ ਆ।
ਪੈ ਜਾ, ਪੈ ਜਾ, ਪੈ ਜਾ। ਵਗ ਜਾ, ਵਗ ਜਾ।
ਸੇਮਾ ਕਰੀ ਜਾਊਗੀ ਮੇਰਾ, ਹਾਏ ਸੇਮਾ, ਹਾਏ ਸੇਮਾ।
ਹਾਏ ਸੇਮੀ, ਓ ਸੇਮੀ।
ਉਹ ਕਿੱਥੇ ਪਤਾ ਨਹੀਂ ਗੋਰੀਆਂ ਨਾਲ ਘੁੰਮਦਾ ਫਿਰਦਾ ਹੋਊਗਾ।
ਆਹੋ, ਗੋਰੀਆਂ
ਇੱਕ ਪਾ ਤੀ ਮੇਮ ਪੱਲੇ ਮੇਰੇ, ਸਾਰੀ ਉਮਰ
ਉਹਦੇ ਯਾਦ ਨਹੀਂ ਆਇਆ ਹੋਣਾ, ਫੋਨ ਕਰੂਗਾ ਉਹ।
ਕਰੂਗਾ ਤੈਨੂੰ ਫੋਨ ਇੱਥੇ। ਉਹ ਉੱਥੇ ਘੁੰਮਦਾ ਫਿਰਦਾ ਹੋਣਾ ਗੋਰੀਆਂ ਨਾਲ।
ਫੋਨ ਕਰੂਗਾ, ਕਰੂਗਾ। ਮੇਰਾ ਲਾਡਲਾ ਪੁੱਤਰ ਆ, ਮੇਰਾ ਕੱਲਾ ਕੱਲਾ ਪੁੱਤ ਆ।
ਕੱਲਾ ਕੱਲਾ ਪੁੱਤ ਆ।
ਕੱਲਾ ਕੱਲਾ ਪੁੱਤ ਆ ਮੇਰਾ, ਫੋਨ ਕਰੂਗਾ ਉਹ, ਉਹਦੇ ਯਾਦ ਹੀ ਨਹੀਂ ਆਇਆ ਹੋਣਾ ਹਲੇ।
ਮੈਨੂੰ ਫਸਾ ਕੇ ਛੱਡਤਾ, ਇਹਨੂੰ ਸੰਭਾਲੀ ਰੱਖੀਂ ਬਸ। ਦਿਮਾਗ ਖਾ ਲੈਂਦੀ ਐ ਸਾਰੀ।
ਪੈ ਜਾ, ਪੈ ਜਾ, ਤੂੰ ਜਾ, ਪੈ ਜਾ।
ਮੈਂ ਨਹੀਂ ਪੈਂਦੀ ਪੁੰਦੀ ਹੈਗੀ, ਤੇਰਾ ਕੋਈ ਇਤਬਾਰ ਆ, ਭੱਜ ਜਾਏਂਗੀ ਹੈਗੀ।
ਆਏਂ ਨਹੀਂ ਮੈਂ ਭੱਜਦੀ, ਭੱਜਣ ਨੂੰ ਮੈਂ ਦਿਮਾਗ ਹੱਲਿਆ ਮੇਰਾ।
ਲੋਕਾਂ ਨੇ ਮੈਨੂੰ ਨਹੀਂ ਛੱਡਣਾ, ਬੁੜੀ ਪਤਾ ਨਹੀਂ ਕਿੱਧਰ ਭਜਾਤੀ।
ਨਾ, ਮੈਂ ਠੀਕ ਆ, ਜਾ ਪੈ ਜਾ।
ਪੂਰੀ ਠੀਕ ਹੁੰਦੀ ਹੈਗੀ, 6 ਸਾਲਾਂ ਚ ਹੋਈ ਤੇ ਹੈ ਨਹੀਂ, ਹੁਣ ਕਿੱਥੋਂ ਹੋ ਜਾਏਗੀ? ਹੁਣ ਤਾਂ ਇਹਦੇ ਨਾਲ ਸਾਰੀ ਉਮਰ ਕੱਟਣੀ ਪਊਗੀ। ਲੈ।
ਪੈ ਜਾ ਪਰਾਂ, ਬੋਲੀ ਜਾਂਦੀ ਇੱਥੇ।